기상캐지 <목소리도> <목소리도> ਸ਼ੈੱਟ ਇੱਕ ਜੀ ਬਾਉਂਡਰੀ ਵਾਲ ਇਹ ਬਹੁਤ ਜੰਮੀਆ ਨਹੀਂ ਨਹੀ ਨਹੀ ਤਾਂ ਜੀ ਸ਼ੈੱਟ ਵੀ ਪਈ ਗਿਆ ਨਾ ਵੱਡੀਆਂ ਅਮੋਸਾਂ ਲੰਘੀ ਉਹਦੇ ਵੀ ਪਹਿਲਾਂ ਜੀ ਫੇਰ ਦੇ ਨਾਲ ਥੋੜਾ ਜਿਆਦਾ ਟੰਗ ਕਰਦਾ ਨਾ ਜੀ ਸ਼ੈੱਟ ਪੈ ਗਿਆ ਹਾਂ ਹਾਂ ਜੀ ਹਾਂ ਜੀ ਹਾਂ ਜੀ ਥੋੜੀ ਜਿਹੀ ਪਹਿਲਾਂ ਜੀ ਜੀ ਬਾਉਂਡਰੀ ਵਾਲ ਮੈਨਾਂ ਵਿਚਾਰੇ ਬਸ ਤੇ ਸਾਡੇ ਵੀ ਲੋੜ ਗੱਡੀ ਅੰਦਰ ਥੋੜੇ ਥੋੜੇ ਕੰਮ ਧੰਨਵਾਦ ਜੀ ਇਹ ਵੱਡੀ ਕਹਿਣੇ ਟਾਰਟ ਕਰ ਲਈ ਥੋੜੀ ਜਿਹੀ ਸਾਸ਼ਾ ਜੀ ਫੋਨ ਤੋਂ ਲਗਾਉਂਗਾ ਲੋੜ ਕਰਾਂਗੀ ਜੀ ਅ ਅੱਜ ਹਲਕੇਰੀ ਵੱਖ-ਵੱਖ ਧਾਣੇ ਮੰਡੀਆਂ ਦੇ ਵਿੱਚ ਜਾਵਾਂਗੇ ਤੇ ਪੁੱਛ ਰਿਆਂ ਜੀ ਕਿਸਾਨਾਂ ਨੂੰ ਕੋਈ ਕਿਸੇ ਤਰੀਕੇ ਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ ਮੈਂ ਜਿੰਨੇ ਵੀ ਕਿਸਾਨਾਂ ਨੂੰ ਮਿਲਿਆ ਤੁਸੀਂ ਵੀ ਸਭ ਨੇ ਦੇਖਿਆ ਕਿ ਸਾਰੇ ਹੀ ਕਿਸਾਨ ਬਹੁਤ ਖੁਸ਼ ਨੇ ਸਾਡੇ ਸਾਡੇ ਆਰਤੀ ਵੀਰ ਉਹ ਵੀ ਬਹੁਤ ਖੁਸ਼ ਨੇ ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਆ ਰਹੀ ਸਮੂਥ ਲਿਫਟਿੰਗ ਹੈ 30% ਦੇ ਲਗਭਗ ਜਿਹੜੀ ਕਣਕ ਆਲਰੇਡੀ ਮੰਡੀ ਚ ਆ ਚੁੱਕੀ ਹੈ ਇਸ ਦੇ ਨਾਲ ਹੀ ਇਸ ਵਾਰੀ ਜਿਹੜੀ ਬਲੱਖਣ ਚ ਜਿੰਨੇ ਵੀ ਕਿਸਾਨਾਂ ਨੂੰ ਮੈਂ ਮਿਲਿਆ ਉਹ ਇਹ ਗੱਲ ਬੋਲਦੇ ਨੇ ਜਿਕੇ ਇਸ ਵਾਰੀ ਕਣਕਾਂ ਦੇ ਲਈ ਜਿਸ ਤਰੀਕੇ ਦੀ ਬਿਜਲੀ ਆਈ ਹੈ ਸਰਕਾਰ ਵੱਲੋਂ ਕਿ ਇੱਕ ਵੀ ਰਾਤ ਜਾਗਦਾਨੀ ਪਿਆ ਇੱਕ ਵੱਡੀ ਤਬਦੀਲੀ ਹੈ ਪਿਛਲੇ 2 ਸਾਲ ਤੋਂ ਕਿਸਾਨਾਂ ਨੂੰ ਮੁਫਤ ਬਿਜਲੀ ਤੇ ਉਹ ਨਿਰੰਤਰ ਬਿਜਲੀ ਜਿਹੜੀ ਹੈ ਤੇ ਨਾਲ ਹੀ ਜਿਹੜਾ ਨਹਿਰੀ ਪਾਣੀ ਹੈ ਉਹ ਸਾਡੇ ਇਲਾਕੇ 'ਚ ਜਿਹੜੀ ਅਸੀਂ ਵਧਾ ਰਹੇ ਹਾਂ ਬਹੁਤ ਜ਼ਿਆਦਾ ਤੇ ਪੂਰੇ ਪੰਜਾਬ ਦੇ ਵਿੱਚ ਨਹਿਰੀ ਪਾਣੀ ਬਹੁਤ ਵਧਿਆ ਉਹਦੇ ਨਾਲ ਫਸਲਾਂ ਦੀ ਜਿਹੜੀ ਗੁਣਵੱਤਾ ਉਹ ਵੀ ਵੱਧਦੀ ਹੈ ਤੇ ਇਹ ਇੱਕ ਸ਼ੁਭ ਨਿਸ਼ਾਨੀਆਂ ਨੇ ਤੇ ਇੱਥੇ ਆ ਕੇ ਸਾਰੇ ਹੋਰ ਵੀ ਲੇਬਰ ਨਾਲ ਵੀ ਗੱਲ ਕੀਤੀ ਹੈ ਜੋ ਜੋ ਮਸਲੇ ਆ ਜਿਵੇਂ ਸ਼ੈੱਡ ਦਾ ਮਸਲਾ ਹੈ ਅਸੀਂ ਆਪਣੇ ਹਲਕੇ ਦੇ ਵਿੱਚ ਜਿਹੜੀ ਸਾਡੀ ਆਨੰਦਪੁਰ ਸਾਹਿਬ ਮੰਡੀ ਹੈ ਉੱਥੇ ਸ਼ੈੱਡ ਪਾਸ ਕਰਾ ਲਈ ਤੁਸੀਂ ਬੰਦਾ ਪਿਆ ਤੇ ਇੱਥੇ ਵੀ ਅਸੀਂ ਜਿਹੜੇ ਕੀਕਪੁਰ ਸਾਹਿਬ ਮੰਡੀ ਦੀ ਸ਼ੈੱਡ ਤੇ ਚਾਰ ਦੀਵਾਰੀ ਦੋ ਵੱਡੇ ਮਸਲੇ ਇਹਨੂੰ ਅਸੀਂ ਜਿਹੜੇ ਹੈ ਅਗਲੇ ਬਜਟ ਸਾਲ ਦੇ ਵਿੱਚ ਲੈ ਕੇ ਆਵਾਂਗੇ ਤੇ ਤੁਹਾਡੇ ਸਾਹਮਣੇ ਬਹੁਤ ਸਮੂਥ ਲਿਫਟਿੰਗ ਹੈ ਜੀ 30 ਪੈਸੇ ਆਲਰੇਡੀ ਆ ਚੁੱਕੀ ਹੈ ਜਿਹ ਜੋ 25 ਪੈਸੇ ਲਿਫਟ ਹੋ ਚੁੱਕੀ ਹੈ ਤਾਂ ਬੜੀ ਸਮੂਥ ਲਿਫਟਿੰਗ ਹੈ ਤੇ ਜੇਕਰ ਕੋਈ ਵੀ ਕਿਸੇ ਵੀ ਤਰੀਕੇ ਦੀ ਸਾਰੇ ਵੀਰਾਂ ਨੂੰ ਨੰਬਰ ਵੀ ਦਿੱਤੇ ਆ ਜੀ ਸਾਡੇ ਹੈ ਵੀ ਕੋਈ ਵੀ ਦਿੱਕਤ ਆਊਗੀ ਸਾਡੇ ਬਾਕੀ ਵੀ ਸਾਡੇ ਚੇਅਰਮੈਨ ਸਾਹਿਬ ਹੋਰ ਵੀ ਸਾਡੇ ਅੱਗੂ ਇਹਨਾਂ ਨੂੰ ਕਿਹਾ ਰੋਜ਼ ਢੇੜਾ ਮਾਰ ਕੇ ਜਾਓ ਕਿ ਕੋਈ ਵੀ ਦਿੱਕਤਾਂ ਦੀ ਇੱਕਦਮ ਹੀ ਅਸੀਂ ਉਹਦੇ ਤੇ ਕਰਾਂਗੇ